ਵਿਧਾਨ ਸਭਾ ਹਲਕਾ ਅਜਨਾਲੇ ਦਾ ਹਰਦੋ ਪੁਤਲੀ ਪਿੰਡ ਹੈ। ਇੱਥੇ ਅਸੀਂ ਸਾਡੇ ਮੁੱਖ ਮੰਤਰੀ ਸਾਹਿਬ ਦਾ ਜਿਹੜਾ ਸੁਪਨਾ ਕਿ ਸਾਰੇ Punjab ਨੂੰ ਰੰਗਲਾ Punjab ਬਣਾਉਣਾ, ਹਰਿਆ ਭਰਿਆ Punjab ਜਿਹੜਾ ਉਹ ਬਣਾਉਣਾ, ਅਸੀਂ ਆਪਣੇ ਹਲਕੇ ਦੇ ਵਿੱਚ ਜਿਹੜੇ ਬੂਟੇ ਆ ਉਹ ਲਾ ਰਹੇ ਤਾਂ ਜੋ ਵਾਤਾਵਰਨ ਜਿਹੜਾ ਠੀਕ ਹੋਵੇ। ਇਸ ਪਿੰਡ ਦੇ ਵਿੱਚ ਅਸੀਂ ਤਿੰਨ ਕਿੱਲੇ ਜਿਹੜਾ ਜੰਗਲ ਬੂਟੇ ਸਮਝੋ ਲਾ ਰਹੇ ਔਰ ਅੱਜ ਅਸੀਂ ਪੰਜ ਸੌ ਬੂਟਾ ਇੱਥੇ ਲਾਇਆ ਤਿੰਨ ਕਿੱਲਿਆਂ ਚੋਂ, ਬਾਕੀ ਵੀ ਇੱਕ ਦੋ ਦਿਨ ਦੇ ਵਿੱਚ ਵਿੱਚ ਲੱਗ ਜਾਣੇ। ਇੱਦਾਂ ਦੀਆਂ ਅਸੀਂ ਕਈ ਜ਼ਮੀਨਾਂ ਜਿਹੜੀਆਂ ਮਤਲਬ ਇੱਥੇ ਲੋਕੇਟ ਕੀਤੀਆਂ ਪੰਚਾਇਤਾਂ ਦੀਆਂ, ਪੰਚਾਇਤਾਂ ਕੋਲ ਜ਼ਮੀਨਾਂ ਲਈਆਂ ਕਿ ਸਾਨੂੰ ਕੋਈ ਜ਼ਮੀਨਾਂ ਜਿਹੜੀਆਂ ਛੱਡ ਦਿਓ ਜਿੱਥੇ ਅਸੀਂ ਬੂਟੇ ਲਾਈਏ। ਸੋ ਅਸੀਂ ਅਜਨਾਲੇ ਦੇ ਵਿੱਚ ਪੰਚਾਇਤੀ ਰਾਜ ਦੀਆਂ ਜਿਹੜੀਆਂ ਸਾਡੀਆਂ ਜ਼ਮੀਨਾਂ ਪੰਜਾਹ ਹਜ਼ਾਰ ਤੇ ਅਸੀਂ ਦੂਜਾ ਬੂਟਾ ਲਾਉਣਾ ਸੜਕਾਂ ਦੇ ਉੱਤੇ, ਤੇ ਪੰਜਾਹ ਹਜ਼ਾਰ ਦੇ ਕਰੀਬ ਅਸੀਂ ਬੂਟਾ ਲਾਉਣਾ ਜਿਹੜਾ ਸਾਡੀਆਂ ਪੰਚਾਇਤੀ ਜ਼ਮੀਨਾਂ, ਉਹਦੀ ਅੱਜ ਸ਼ੁਰੂਆਤ ਕੀਤੀ ਹੈ ਔਰ ਅਸੀਂ ਇਹ ਪੰਦਰਾਂ ਅਗਸਤ ਤੱਕ ਜਿਹੜਾ ਸਾਰਾ ਕੰਪਲੀਟ ਕਰ।